ਖਾਣਾ ਮਹਿਤਾ ਵੱਲੋਂ ਵਾਟਰ ਸਪਲਾਈ ਆਪਰੇਟਰ ਸ਼ਮਸ਼ੇਰ ਸਿੰਘ ਦੇ ਕਤਲ ਮਾਮਲੇ ਵਿੱਚ ਦੋ ਦੋਸ਼ੀਆਂ ਕਰਨ ਸਿੰਘ ਅਤੇ ਜਸਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ પાસેੋਂ ਵਾਰਦਾਤ ਸਮੇਂ ਵਰਤਿਆ ਮੋਟਰਸਾਈਕਲ ਬਰਾਮਦ ਕੀਤਾ ਗਿਆ ਐਸ ਸੰਬੰਧੀ ਪ੍ਰੈਸ ਵਾਰਤਾ ਦੌਰਾਨ ਜਾਣਕਾਰੀ ਦਿੰਦਿਆਂ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਨੇ ਦੱਸਿਆ ਕਿ ਉਕਤ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕਰਕੇ ਰਹਿੰਦੇ ਦੋਸ਼ੀਆਂ ਨੂੰ ਵੀ ਜਲਦ ਤੋਂ ਜਲ ਗ੍ਰਿਫਤਾਰ ਕਰ ਲਿਆ ਜਾਵੇਗਾ ਅਮਰਸ਼ਰ ਦਿਹਾਤੀ ਪੁਲਿਸ ਵੱਲੋਂ ਜੋ ਕਿ 31 ਜਨਵਰੀ ਨੂੰ ਇੱਕ ਮਹਿਤਾ ਥਾਣੇ ਦੇ ਅੰਦਰ ਜਿਹੜਾ ਗੱਦਰ ਸ਼ਜਾਦਾ ਪਿੰਡ ਹੈ ਥਾਣੇ ਮੱਤੇਵਾਲ ਚ ਪੈਂਦਾ ਹੈ ਉਹਦੇ ਵਿੱਚ ਜੋ ਕਤਲ ਹੋਇਆ ਸੀ ਉਹਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਇਹ ਜਿਹੜੀ ਘਟਨਾ ਹੈ 31 ਜਨਵਰੀ ਦੀ ਹੈ ਜਿਹਦੇ ਦੇ ਜਿਹਦੇ ਵਿੱਚ ਇੱਕ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਬਲਜਿੰਦਰ ਸਿੰਘ ਜੋ ਕਿ ਵਾਟਰ ਸਪਲਾਈ ਟੈਂਕੀ ਪਿੰਡ ਕਨਸ਼ਾਹ ਪੂਰਾ ਵਿਖੇ ਡਿਊਟੀ ਕਰਦਾ ਸੀ ਇਹਦਾ ਮਰਡਰ ਹੋਇਆ ਸੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇਹਨੂੰ ਉਥੇ ਪਹਿਲਾਂ ਇਹਦੇ ਦਾਤਰ ਮਾਰਿਆ ਗਿਆ ਉਸ ਤੋਂ ਬਾਅਦ ਦਾਤਰ ਮਾਰਨ ਤੋਂ ਬਾਅਦ ਗੋਲੀ ਚਲਾ ਕੇ ਜੋ ਹੈ ਇਹਦਾ ਕਤਲ ਕਰ ਦਿੱਤਾ ਗਿਆ ਸੀ ਇਸ ਦੇ ਵਿੱਚ ਮੈਟਰੋਪੋਲਿਸ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸੀਆਈਏ ਅਮਰਸਰ ਦਿਹਾਤੀ ਵੱਲੋਂ ਜੁਆਇੰਟਲੀ ਜੋ ਆਪਰੇਸ਼ਨ ਕੀਤਾ ਗਿਆ ਹੈ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਦੋਸ਼ੀਆਂ ਨੂੰ ਜਿਹੜਾ ਹੈ ਉਹਨਾਂ ਨੂੰ ਟ੍ਰੇਸ ਕੀਤਾ ਹੈ ਰੇਸ ਕਰਨ ਤੋਂ ਬਾਅਦ ਚਾਰ ਦੋਸ਼ੀਆਂ ਦੀ ਜਿਹੜੀ ਪਛਾਣ ਹੋਈ ਹੈ ਜਿਨ੍ਹਾਂ ਦੇ ਵਿੱਚ ਹਰਪ੍ਰੀਤ ਸਿੰਘ ਉਰਫ ਹੈਪੀ ਕਰਨ ਸਿੰਘ ਉਤਰ ਪਰਮਜੀਤ ਸਿੰਘ ਜੋ ਕਿ ਕਪੂਥਲੇ ਦਾ ਵਾਸੀ ਹੈ ਚੀਮਾ ਬਾਟ ਹਾਲ ਵਾਸੀ ਚੀਮਾ ਬਾਟ ਥਾਣਾ ਬਿਆਸ ਦਾ ਵਾਸੀ ਹੈ ਜਸਪ੍ਰੀਤ ਸਿੰਘ ਉਰਫ ਲੱਲਾ ਤੇ ਚੌਥਾ ਜਿਹੜਾ ਰਾਜਾ ਉਰਫ ਕੱਤੂ ਹੈ ਇਹਨਾਂ ਦੀ ਇਹਨਾਂ ਦੀ ਜਿਹੜੀ ਹੈ ਨਾਮਿਨੇਸ਼ਨ ਹੋਈ ਸੀ ਸੋ ਸੀਸੀਟੀਵੀ ਫੁਟੇਜ ਪ੍ਰਾਪਤ ਹੋਏ ਸਨ ਉਹਨਾਂ ਨੂੰ ਫੋਲੋ ਕੀਤਾ ਗਿਆ ਇਹ ਟ੍ਰੇਲ ਨੂੰ ਫੋਲੋ ਕੀਤਾ ਗਿਆ ਹਿਊਮਨ ਇੰਟੈਲੀਜੈਂਸ ਦਾ ਜਿਹੜਾ ਹੈ ਪੂਰਾ ਜਿਹੜਾ ਅਸੀਂ ਹੈਲਪ ਲਈ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਇਹ ਚਾਰ ਦੋਸ਼ੀਆਂ ਨੇ ਇਹ ਮਿਲ ਕੇ ਜਿਹੜਾ ਹੈ ਸ਼ਮਸ਼ੇਰ ਸਿੰਘ ਏਲੀਆ ਸ਼ੇਰਾ ਜਿਹੜਾ ਹੈ ਉਹਦਾ ਕਤਲ ਕੀਤਾ ਸੀ ਇਹਨਾਂ ਵਿੱਚੋਂ ਦੋ ਜਿਹੜੇ ਵਿਅਕਤੀ ਨੇ ਜਸਪ੍ਰੀਤ ਸਿੰਘ ਉਰਫ ਲੱਲਾ ਤੇ ਕਰਨ ਸਿੰਘ ਪੁੱਤਰ ਪਰਮਜੀਤ ਸਿੰਘ ਜੋ ਕਿ ਹਾਲਵਾਸੀ ਥਾਣਾ ਬਿਆਸ ਚੀਮਾ ਬਾੜ ਦਾ ਰੈਹਾਸ਼ੀ ਹੈ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਾਕੀ ਜੋ ਦੋ ਦੋਸ਼ੀ ਨੇ ਉਹ ਪਗੋੜੇ ਨੇ ਜਲਦੀ ਸਾਡੀ ਟੀਮਾਂ ਉਹਨਾਂ ਨੂੰ ਕਾਬੂ ਕਰ ਲੈਣਗੀਆਂ ਵਜਾ ਕਤਲ ਜਿਹੜੀ ਹੈ ਉਹ ਇਹ ਸਾਹਮਣੇ ਆਈ ਹੈ ਕਿ ਸ਼ਮਸ਼ੇਰ ਸਿੰਘ ਜਿਹੜਾ ਹੈ ਉਹ ਹਰਪ੍ਰੀਤ ਸਿੰਘ ਦੀ ਜੋ ਨਾਲ ਕੋਈ ਇਹਨਾਂ ਦੇ ਲੜਕੀ ਸੀ ਉਹਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਦੱਸਿਆ ਜਾਂਦਾ ਹੈ ਤੇ ਹਰਪ੍ਰੀਤ ਸਿੰਘ ਵੱਲੋਂ ਉਹਨੂੰ ਪਹਿਲਾਂ ਵਾਰਨ ਕੀਤਾ ਗਿਆ ਸੀ ਪਰ ਕਿਉਂਕਿ ਉਹ ਗੱਲਬਾਤ ਕਰਨ ਤੋਂ ਨਹੀਂ ਹਟਿਆ ਤਾਂ ਉਹਨੂੰ ਜਿਹੜਾ ਹੈ ਮਾਰਨ ਦੀ ਧਮਕੀ ਦਿੱਤੀ ਗਈ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਵਿਅਕਤੀਆਂ ਦੀ ਮਦਦ ਦੇ ਨਾਲ ਜਿਹੜਾ ਹੈ ਹਰਪ੍ਰੀਤ ਸਿੰਘ ਨੇ ਜਸਪ੍ਰੀਤ ਸਿੰਘ ਲੱਲਾ ਕਰਨ ਅਤੇ ਜਿਹੜਾ ਤੁਹਾਡਾ ਜਸਪ੍ਰੀਤ ਹੈ ਕਰਨ ਹੈ ਤੇ ਨਾਲ ਹੀ ਜਿਹੜਾ ਚੌਥਾ ਵਿਅਕਤੀ ਹੈ ਰਾਜਾ ਇਹਨਾਂ ਦੀ ਮਦਦ ਦੇ ਨਾਲ ਜਿਹੜਾ ਹੈ ਉਸਤੇ ਹਮਲਾ ਕਰਕੇ ਪਹਿਲਾਂ ਦਾਤਰਾ ਦੇ ਵਾਰ ਨਾਲੋਂ ਜ਼ਖਮੀ ਕੀਤਾ ਗਿਆ ਫਿਰ ਫਾਇਰ ਕੀਤਾ ਗਿਆ ਤੇ ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਸੀ